ਜੋ ਉੱਨੀ ਸੌ ਤਿਰਾਨਵੇਂ ਦੇ ਵਿੱਚ ਅਸੀਂ ਗੁਰਦੇਵ ਨਗਰ ਚ ਆਏ ਸੀ, ਉਹ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਗੁ- ਗੁਰਦੇਵ ਨਗਰ ਬਿਲਕੁਲ ਉਹਦਾ ਪੁੱਠਾ ਹੋ ਚੁੱਕਾ ਹੈ। ਤਾਰਾਂ ਦੀ ਚੋਰੀ ਸਟਾਰਟ ਹੋਈ ਚੁੱਕੀ ਹੈ। ਹੁਣ ਲਾਈਟ ਜਾਂਦੀ ਹੈ, ਸਭ ਤੋਂ ਪਹਿਲਾਂ ਇਹ ਨਹੀਂ ਚੈੱਕ ਕਰੀਦਾ ਵੀ ਵਾਕਈ ਲਾਈਟ ਗਈ। ਸਭ ਤੋਂ ਪਹਿਲਾਂ ਤਾਂ ਜਾ ਕੇ ਨਾ ਤਾਰਾਂ ਤੇ ਚੈੱਕ ਕਰੀਦਾ ਵੀ ਤਾਰਾਂ ਸਹੀ ਹੈ, ਸੁਰੱਖਿਅਤ ਹੈ।
ਬਿਜਲੀ ਦੀ ਤਾਰ ਕੱਟੀ ਜਾਣਾ ਪੰਜ ਹਜ਼ਾਰ ਦਾ ਖਰਚਾ ਹੋ ਸਕਦਾ ਹੈ, ਲੇਕਿਨ ਉਹਦਾ ਪੰਜ ਲੱਖ ਦਾ ਨੁਕਸਾਨ ਹੋ ਸਕਦਾ ਹੈ।
ਆਪਣਾ ਟੈਕਸ ਪੇਅਰ ਇੱਥੇ ਲੋਕ ਰਹਿੰਦੇ ਨੇ ਜ਼ਿਆਦਾਤਰ, ਤੇ ਫਿਰ ਵੀ ਸੁਰੱਖਿਆ ਦੇ ਨਾਮ ਤੇ ਅ, ਕੀ ਮਿਲਿਆ ਤੁਹਾਨੂੰ?
ਠੇਂਗਾ। ਤੁਸੀਂ ਟੈਕਸ ਪੇਅਰਸ ਦੀ ਗੱਲ ਕਰ ਰਹੇ ਹੋ। ਜਦੋਂ ਪੰਜਾਬ ਦੇ ਸਟੇਟ ਦੇ ਇਲੈਕਸ਼ਨਸ ਹੁੰਦੇ ਆ, ਇੱਕ ਸੌ ਸਤਾਰਾਂ ਕਨਸਟੀਟੂਐਂਸੀਆਂ ਦੇ ਸੱਤਰ ਤੋਂ ਪਚੱਤਰ ਪਰਸੈਂਟ ਜਿਹੜਾ ਪੋਲੀਟੀਕਲ ਫੰਡਿੰਗ ਹੈ, ਉਹ ਇੱਥੋਂ ਲੁਧਿਆਣਾ ਵੈਸਟ ਤੋਂ ਹੁੰਦੀ ਹੈ। ਉਦੋਂ ਤਾਂ ਸਾਰੇ ਬੜੀ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਨੇ।
ਇਸ ਤਰ੍ਹਾਂ ਦੇ ਕੰਮ ਕਰਦੇ ਹੋ ਕਿ ਪਬਲਿਕ ਸਵੇਰ ਤੋਂ ਲੈ ਕੇ ਰਾਤ ਤੱਕ ਆਪਣੇ ਸਿਸਟਮ 'ਚ ਪਰੇਸ਼ਾਨੀ ਹੋਈ ਰਹਿੰਦੀ ਹੈ। ਮੇਰਾ ਉੱਨੀ ਸੌ ਨੱਬੇ ਦਾ ਬਰਥ ਸਰਟੀਫਿਕੇਟ ਬਣਿਆ ਹੋਇਆ, ਉਹਦੇ 'ਚ ਮਿਊਨਿਸਪੈਲਿਟੀ ਨੇ ਪੰਜਾਬੀ ਤੇ ਉਰਦੂ ਦੋ ਲੈਂਗੁਏਜ ਲਿਖੀ ਹੈ। ਮੈਂ ਇਹਨੂੰ ਕਹਿ ਰਿਹਾ ਕਿ ਮੈਨੂੰ ਇਹ ਇੰਗਲਿਸ਼ 'ਚ ਦੇ ਦਿਓ। ਉਹ ਕਹਿੰਦੇ ਜੀ ਇਹਨੂੰ ਉਰਦੂ ਨੂੰ ਟਰਾਂਸਲੇਟ ਕਰਾ ਕੇ ਲਿਆਓ। ਕਿਉਂ ਬਈ? ਮੈਂ ਤੁਹਾਨੂੰ ਕਿਹਾ ਸੀ ਉਰਦੂ 'ਚ ਬਣਾਓ। ਉੱਨੀ ਸੌ ਨੱਬੇ 'ਚ ਉਰਦੂ ਚੱਲਦੀ ਸੀ ਇੰਡੀਆ 'ਚ, ਪੰਜਾਬ 'ਚ, ਲੁਧਿਆਣੇ 'ਚ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਸ਼ਹਿਰ ਮਹਾਨਗਰ ਦੀ ਗੱਲ ਕਰੀਏ ਤੇ ਗੁਰਦੇਵ ਨਗਰ ਦਾ ਏਰੀਆ ਸਭ ਤੋਂ ਪੌਸ਼ ਮੰਨਿਆ ਜਾਂਦਾ ਆ, ਤੇ ਜਿੱਥੇ ਇੰਡਸਟਰੀਲਿਸਟ ਵੀ ਰਹਿੰਦੇ ਨੇ, ਬਿਜ਼ਨਸਮੈਨ ਵੀ ਰਹਿੰਦੇ ਨੇ, ਤੇ ਸਭ ਤੋਂ ਹਾਈਐਸਟ ਟੈਕਸ ਪੇਅਰ ਜਿਹੜੇ ਲੋਕ ਨੇ ਇੱਥੇ ਰਹਿੰਦੇ ਨੇ, ਪਰ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਉਹਦਾ ਕਾਰਨ ਕੀ ਹੈ? ਕਿਉਂਕਿ ਇੱਕ ਨਵੀਂ ਚੋਰੀ ਚੱਲ ਗਈ ਹੈ, ਜਿਹੜੀ ਬਿਜਲੀ ਦੀਆਂ ਤਾਰਾਂ ਚੋਰੀ ਕੀਤੇ ਜਾ ਰਹੀਆਂ ਨੇ, ਕਿਉਂਕਿ ਇੰਨਾ ਪਾਸ਼ ਏਰੀਆ ਹੋਵੇ ਪਰ ਸਿਕਿਉਰਿਟੀ ਦੇ ਨਾਮ ਤੇ ਜ਼ੀਰੋ ਮੰਨਿਆ ਜਾਂਦਾ ਇਸ ਏਰੀਏ ਨੂੰ। ਕੀ ਹੈ ਪੂਰਾ ਮਾਮਲਾ? ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਸੱਜਣ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਕਰਮ ਦੱਤ ਕਪੂਰ ਹੈ, ਗੁਰਦੇਵ ਨਗਰ ਦੇ ਰੈਜ਼ੀਡੈਂਟ ਹੈ ਔਰ ਅਸੀਂ ਉੱਨੀ ਸੌ ਤਿਰਾਨਵੇਂ ਤੋਂ ਰਹਿ ਰਹੇ ਹਾਂ ਗੁਰਦੇਵ ਨਗਰ ਦੇ ਵਿੱਚ। ਤੇ ਜੋ ਉੱਨੀ ਸੌ ਤਿਰਾਨਵੇਂ ਦੇ ਵਿੱਚ ਅਸੀਂ ਗੁਰਦੇਵ ਨਗਰ ਚ ਆਏ ਸੀ ਗੁਜਰਾਤ ਤੋਂ, ਉਹ ਗੁਰਦੇਵ ਨਗਰ ਸੀ। ਉਹ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਗੁ- ਗੁਰਦੇਵ ਨਗਰ ਬਿਲਕੁਲ ਉਹਦਾ ਪੁੱਠਾ ਹੋ ਚੁੱਕਾ ਹੈ ਜੀ। ਬੁਰੇ ਹਾਲ, ਬਾਂਕੇ ਦਿਹਾੜੀ, ਦਿਨ ਰਾਤ ਤਾਰਾਂ ਦੀ ਚੋਰੀ ਸਟਾਰਟ ਹੋਈ ਚੁੱਕੀ ਹੈ। ਹੁਣ ਲਾਈਟ ਜਾਂਦੀ ਹੈ, ਸਭ ਤੋਂ ਪਹਿਲਾਂ ਇਹ ਨਹੀਂ ਚੈੱਕ ਕਰੀਦਾ ਵੀ ਵਾਕਈ ਲਾਈਟ ਗਈ। ਸਭ ਤੋਂ ਪਹਿਲਾਂ ਤਾਂ ਜਾ ਕੇ ਨਾ ਭੱਜ ਕੇ ਟਾਰਚ ਲੈ ਕੇ ਰਾਤ ਨੂੰ ਹੀ, ਕਿਉਂਕਿ ਕੱਟੀ ਜਾਂਦੀਆਂ ਤਾਰਾਂ, ਤੇ ਇਹ ਚੈੱਕ ਕਰੀਦਾ ਵੀ ਤਾਰਾਂ ਸਹੀ ਹੈ, ਸੁਰੱਖਿਅਤ ਹੈ। ਹੁਣ ਤਾਂ ਸਾਡਾ ਇਹ ਕੰਮ ਹੋ ਗਿਆ ਵੀ ਆਪਦੇ ਜਿਹੜੇ ਬਿਜਲੀ ਦੇ ਮੀਟਰ ਹੈ ਨਾ, ਉਹਨਾਂ ਦੀ ਸੁਰੱਖਿਆ ਲਈ ਇੱਕ ਅੱਧਾ ਗਾਰਡ ਰੱਖੀਏ ਤਾਂ ਕੰਮ ਸਰੂਗਾ, ਨਹੀਂ ਤਾਂ ਇੱਲੇ ਇੱਲੇ ਪ੍ਰੋਗਰਾਮ ਹੈ।
ਕੀ ਤਾਜ਼ਾ ਮਾਮਲਾ ਕੀ ਹੋਇਆ ਜਿਹੜਾ ਤੁਸੀਂ ਇੰਨੇ ਪਰੇਸ਼ਾਨ ਹੋ?
ਬਾਰਾਂ ਤੋਂ ਪੰਦਰਾਂ ਘਰਾਂ ਦੇ ਵਿੱਚ ਤਾਰਾਂ ਕੱਟੀਆਂ ਜਾ ਰਹੀਆਂ ਜੀ, ਇਹ ਨਵਾਂ ਹੀ ਟ੍ਰੈਂਡ ਸਟਾਰਟ ਹੋਇਆ। ਪਰੇਸ਼ਾਨ ਦਾ ਮਤਲਬ ਸਮਝੋ ਪਰੇ ਹੈ। ਇਹ ਸਮਾਰਟ ਵਾਰਡ ਹੈ, ਇਹਨੂੰ ਇੱਕ ਫੰਡ ਲਾਇਆ ਗਿਆ ਸੀਗਾ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਵਿੱਚੋਂ, ਇਹਨੂੰ ਡਿਕਲੇਅਰਡ ਸਮਾਰਟ ਵਾਰਡ ਕੀਤਾ ਗਿਆ ਸੀਗਾ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਸਮਾਰਟ ਵਾਰਡ ਦੇ ਵਿੱਚ ਅੰਡਰਗਰਾਉਂਡ ਇਹਨਾਂ ਨੇ ਬਿਜਲੀ ਦੀ ਤਾਰਾਂ ਤਾਂ ਕੀ ਕਰਨੀਆਂ, ਜਿਹੜੀਆਂ ਓਵਰਹੈਡ ਤਾਰਾਂ ਹੈਗੀਆਂ ਤਾਂ ਉਦੋਂ ਦੀ ਵੀ ਪ੍ਰੋਟੈਕਸ਼ਨ ਨਹੀਂ ਕਰਵਾ ਪਾ ਰਹੇ। ਹੁਣ ਅਸੀਂ ਕਿਆ ਇੱਕ ਇੱਕ ਕੋਠੀ ਵਾਲਾ, ਇੱਕ ਇੱਕ ਰੈਜ਼ੀਡੈਂਟ ਇੱਕ ਗਾਰਡ ਰੱਖੀਏ ਆਪਣੇ ਬਿਜਲੀ ਦੇ ਮੀਟਰਾਂ ਨੂੰ ਸੁਰੱਖਿਅਤ ਕਰਨ ਲਈ? ਕੱਲ ਨੂੰ ਘਰ ਦੇ ਵਿੱਚ ਹਨੇਰਾ ਹੁੰਦਾ, ਅਗਲੇ ਟੱਪ ਕੇ ਸਾਡੇ ਲੁੱਟ ਖੋਹ ਕੁਝ ਵੀ ਕਰਕੇ ਜਾ ਸਕਦੇ ਆ। ਅਸੀਂ ਇੰਡਸਟਰੀਅਲਿਸਟ ਹੈ, ਅਸੀਂ ਮਤਲਬ ਮਹਾਜਨੀ ਬੰਦੇ ਹੈ, ਅਸੀਂ ਮੰਗਦੇ ਕੀ ਹੈ ਸਰਕਾਰ ਕੋਲੋਂ? ਸਿਰਫ ਸੁਰੱਖਿਆ।
ਹਾਈਐਸਟ ਆਪਣਾ ਟੈਕਸ ਪੇਅਰ ਇੱਥੇ ਲੋਕ ਰਹਿੰਦੇ ਨੇ ਜ਼ਿਆਦਾਤਰ, ਤੇ ਫਿਰ ਵੀ ਸੁਰੱਖਿਆ ਦੇ ਨਾਮ ਤੇ ਅ, ਕੀ ਮਿਲਿਆ ਤੁਹਾਨੂੰ?
ਠੇਂਗਾ। ਤੁਸੀਂ ਟੈਕਸ ਪੇਅਰਸ ਦੀ ਗੱਲ ਕਰ ਰਹੇ ਹੋ, ਜਦੋਂ ਪੰਜਾਬ ਦੇ ਸਟੇਟ ਦੇ ਇਲੈਕਸ਼ਨਸ ਹੁੰਦੇ ਆ ਇੱਕ ਸੌ ਸਤਾਰਾਂ ਕਨਸਟੀਟੂਐਂਸੀਆਂ ਦੇ ਸੱਤਰ ਤੋਂ ਪਝੱਤਰ ਪਰਸੈਂਟ ਜਿਹੜਾ ਪੋਲੀਟੀਕਲ ਫੰਡਿੰਗ ਹੈ ਉਹ ਇੱਥੋਂ ਲੁਧਿਆਣਾ ਵੈਸਟ ਚੋਂ ਹੁੰਦੀ ਹੈ। ਉਦੋਂ ਤਾਂ ਸਾਰੇ ਬੜੀ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਨੇ, ਮੁੜ ਕੇ ਤੂੰ ਕੌਣ ਮੈਂ ਖਾਮ ਖਾ, they are not bothered. ਔਰ ਪ੍ਰਸ਼ਾਸਨ ਇਹੋ ਜਿਹਾ, ਅੱਜ ਸੀਪੀ ਸਾਹਿਬ ਬਦਲਤੇ ਚੱਕ ਕੇ, ਫਿਰ ਕੱਲ ਨੂੰ ਅੱਜ ਏਸੀਪੀ ਵੀ ਬਦਲਤੀ ਸਾਡੀ ਗੁਰਦੇਵ ਨਗਰ ਦੀ ਡਿਵੀਜ਼ਨ ਪੰਜ ਨੂੰ ਜਿਹੜੇ ਮੈਡਮ ਲੱਗਦੀ ਹੈ। ਅਰੇ ਇਹਦੇ ਨਾਲ ਕਿਤੇ ਮਸਲੇ ਸੌਰਟ ਆਊਟ ਹੋ ਜਾਣਗੇ? ਪੈਟਰੋਲਿੰਗ ਕਿਉਂ ਨਹੀਂ ਹੋ ਰਹੀ ਪ੍ਰੋਪਰ? ਕਿਆ ਪੁਲਿਸ ਪ੍ਰਸ਼ਾਸਨ ਇੰਨਾ ਕੁ ਨਿਕੰਮਾ ਹੋ ਚੁੱਕਾ ਹੈ ਵੀ ਇਹਨਾਂ ਨੂੰ ਇਹੀ ਨਹੀਂ ਪਤਾ ਵੀ ਇਹ ਬੰਦੇ ਕੌਣ ਕਰ ਰਹੇ ਨੇ ਫੋਟੋਆਂ ਦੇਣ ਦੇ ਬਾਵਜੂਦ?
ਆ ਉਪਚੁਣਾਵ ਆ ਰਹੇ ਨੇ ਤੇ ਉਹਦੇ ਕਰਕੇ ਵੀਆਈਪੀਸ ਦਾ ਆਣਾ ਜਾਣਾ ਲੱਗਿਆ ਰਹਿੰਦਾ ਤੇ ਚੱਪੇ ਚੱਪੇ ਦੇ ਵਿੱਚ ਜਿਹੜੀ ਹੈਗੀ ਪੁਲਿਸ ਤੈਨਾਤ ਕੀਤੀ ਜਾਂਦੀ ਹੈ, ਤੇ ਉਹਦੇ ਬਾਵਜੂਦ ਵੀ ਜਿਹੜੀ ਹੈ ਤੁਹਾਡੀਆਂ ਤਾਰਾਂ ਚੋਰੀ ਹੋ ਰਹੀਆਂ।
ਇਹ ਜਿਹੜੀ ਚੱਪੇ ਚੱਪੇ ਚ ਪੁਲਿਸ ਤੁਹਾਡੇ ਮੁਤਾਬਿਕ ਜਿਹੜੀ ਤੁਸੀਂ ਕਹਿ ਰਹੇ ਹੋ ਨਾ ਵੀ ਤਾਇਨਾਤ ਹੈ, ਇਹ ਸਿਰਫ ਵੀਵੀਆਈਪੀਜ਼ ਦੀ ਸੁਰੱਖਿਆ ਲਈ ਹੈ ਵੀ ਕਿਤੇ ਵੀਆਈ ਵੀਵੀਆਈਪੀ ਦੀ ਕੋਈ ਮੂਵਮੈਂਟ ਹੋ ਰਹੀ ਹੋਵੇ ਉਹਦੀ ਕਾਰ ਦੇ ਉੱਤੇ ਨਾ ਝਰੀਟ ਨਾ ਕਿਤੇ ਲੱਗ ਜੇ ਗਲਤੀ ਨਾਲ। ਸਾਡੇ ਨਾਲ ਕੀ ਹੋ ਰਿਹਾ ਉਹ ਕੋਈ ਫਰਕ ਨਹੀਂ ਹੈ। ਚੁਣਾਵ ਤਾਂ ਇਹ ਆਂਦੇ ਹੀ ਰਹਿਣੇ ਆ, ਇਹ ਚੁਣਾਵ ਆਂਦੇ ਰਹੇ ਹੈ, ਆਂਦੇ ਰਹਿਣੇ ਹੈ, ਲੇਕਿਨ ਕੁਝ ਗਲਤੀ ਸਾਡੀ ਵੀ ਰੈਜ਼ੀਡੈਂਟਸ ਦੀ ਹੈ। ਸਾਨੂੰ ਵੀ ਨਾ ਇਹ ਜਿਹੜਾ ਅਧਿਕਾਰ ਮਿਲਿਆ ਨਾ ਵੋਟ ਦਾ, ਅਸੀਂ ਵੀ ਨਾ ਸੋਚ ਸਮਝ ਕੇ ਨਹੀਂ ਚੱਲਦੇ, ਸਾਡੀ ਵੀ ਬੇਵਕੂਫੀ ਹੈ। ਅੱਜ ਮੈਂ ਤਾਂ ਰੈਜ਼ੀਡੈਂਟਸ ਨੂੰ ਵੀ ਅਪੀਲ ਕਰੂੰਗਾ, ਲਿਆਓ ਆਪਣੇ ਦੇ ਵਿੱਚੋਂ ਆ, ਛੱਡੋ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ।
ਜਦੋਂ ਫੰਡਿੰਗ ਤੁਹਾਡੇ ਇਧਰੋਂ ਜ਼ਿਆਦਾ ਹੋ ਰਹੀ ਹੈ ਤੇ ਫਿਰ ਕੋਈ ਆਪਣਾ ਹੀ ਕੈਂਡੀਡੇਟ ਖੜਾ ਕਰੋਗੇ?
ਗੱਲ ਪ੍ਰੋਬਲਮ ਫਿਊਚਰ ਪਲਾਨਸ ਤਾਂ ਬਿਲਕੁਲ ਹੈ। ਅੱਜ ਆਸ ਮੁਰਾਦ ਤਾਂ ਮੇਰੀ ਅੰਦਰ ਵੀ ਹੈ ਵੀ ਇੱਕ ਰੈਵੋਲੂਸ਼ਨ ਲੈ ਕੇ ਆਈਏ। ਆ ਪੋਲੀਟੀਕਲ ਜਿਹੜੀ ਟ੍ਰੈਡੀਸ਼ਨਲ ਪਾਰਟੀਆਂ ਹੈ, ਭਾਵੇਂ ਉਹ ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਬਣੀ ਹੈ, ਭਾਵੇਂ ਉਹ ਸਬਕਾ ਵਿਕਾਸ ਵਾਲੀ ਹੈ, ਤੇ ਭਾਵੇਂ ਉਹ ਹੱਥ ਵਾਲੀ ਹੈ, ਤੇ ਭਾਵੇਂ ਕੋਈ ਹਾਥੀ ਵਾਲੀ ਹੈ, ਮੈਨੂੰ ਤਾਂ ਸਮਝ ਨਹੀਂ ਆਂਦੀ ਉਹਦਾ ਜਿਹੜਾ ਉਹਦੇ ਉੱਤੇ ਆ ਕੇ ਸਿਰ ਤੇ ਬਹਿ ਜਾਂਦਾ ਬਾਦਸ਼ਾਹ ਤਾਂ ਉਹੀ ਬਣ ਜਾਂਦਾ, ਬਾਕੀ ਤਾਂ ਸਾਰੇ ਗੋਲੇ ਨੇ, ਗੁਲਾਮ ਨੇ।
ਠੀਕ ਹੈ ਜੀ, ਕਿਉਂਕਿ ਗੁਰਦੇਵ ਨਗਰ ਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਆ, ਕਿਉਂਕਿ ਇਹਨਾਂ ਦੀ ਸੁਰੱਖਿਆ ਦੀ ਜਿਹੜੀ ਹੈਗੀ ਆ ਉਹ ਜ਼ਿੰਮੇਵਾਰੀ ਕੋਈ ਨਹੀਂ ਲੈ ਰਿਹਾ, ਕਿਉਂਕਿ ਪੁਲਿਸ ਵੀ ਆਂਦੀ ਹੈ ਤੇ ਖਾਨਾ ਪੂਰਤੀ ਕਰਕੇ ਚੱਲ ਜਾਂਦੀ ਹੈ ਤੇ ਜਿਹੜੇ ਲੀਡਰ ਨੇ ਉਹ ਅੱਜ ਕੱਲ ਉਪ ਚੁਣਾਵ ਦੇ ਵਿੱਚ ਵਿਅਸਤ ਨੇ ਤੇ ਲੋਕਾਂ ਦੇ ਵਿੱਚ ਗੁੱਸਾ ਜ਼ਰੂਰ ਹੈ। ਤੇ ਅ, ਸਾਡੇ ਨਾਲ ਹੋਰ ਸੱਜਣ ਵੀ ਨੇ। ਸਰ, ਕੀ ਨਾਮ ਹੈ ਤੁਹਾਡਾ?
ਸੁਭਾਸ਼ ਮੋਂਗਾ ਨਾਮ ਹੈ ਜੀ ਮੇਰਾ। ਕਾਫੀ ਗੱਲਾਂ ਜਿੱਦਾਂ ਮੇਰੇ ਮਿੱਤਰ ਨੇ ਦੱਸੀਆਂ, ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਅਸੀਂ ਦੇਖਦੇ ਹਾਂ ਕਿ ਕਿਤਨੇ ਥਾਊਜ਼ੈਂਡਸ ਕਰੋੜ ਕਿੰਨੇ ਦੋ ਤਿੰਨ ਸਾਲਾਂ ਦੇ ਵਿੱਚ ਪਬਲਿਸਿਟੀ ਤੇ ਲੱਗ ਗਿਆ ਕਿ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ। ਪਬਲਿਸਿਟੀ ਦੀ ਕੋਈ ਜ਼ਰੂਰਤ ਹੀ ਨਹੀਂ। ਜੇ ਪ੍ਰੈਕਟੀਕਲੀ ਤੁਸੀਂ ਉਹ ਕੰਮ ਕਰ ਰਹੇ ਹੋ ਤੇ you need not to display it, public can understand. ਅੱਜ ਆਪਾਂ ਪੰਜਾਹ ਸਾਲ ਪਿੱਛੇ ਦੀ ਪਾਲਿਸੀ ਲੈ ਕੇ ਨਹੀਂ ਚੱਲ ਸਕਦੇ ਕਿ ਲੋਕਾਂ ਨੂੰ ਬੋਰਡ ਲਾ ਕੇ ਕਨਵਿੰਸ ਕਰ ਲਈਏ, ਔਰ ਲੋਕਾਂ ਨੂੰ ਪਤਾ ਕੀ ਹੋ ਰਿਹਾ। ਜੇ ਉਹਦੀ ਬਜਾਏ ਤੁਸੀਂ ਇੱਕ ਕਲੋਨੀ ਦੇ ਵਿੱਚ ਈਚ ਕਲੋਨੀ ਵੀਹ ਵੀਹ ਪੱਚੀ ਪੱਚੀ ਕੈਮਰੇ ਲਾ ਦਿਓ, ਜਿਹੜੇ ਕਿ ਇੱਕ ਲੱਖ ਰੁਪਏ 'ਚ ਵੀਹ ਕੈਮਰੇ ਲੱਗ ਜਾਂਦੇ ਨੇ, ਜਿਹੜੇ ਵਾਈਫਾਈ ਨਾਲ ਆਪਰੇਟ ਹੁੰਦੇ ਨੇ, ਤੇ ਸ਼ਹਿਰ ਕਿੱਡਾ ਕੁ ਹੈਗਾ ਤੇ ਕਿੰਨੇ ਕੁ ਲੱਖ ਤੁਹਾਡੇ ਲੱਗਣਗੇ? ਤੇ ਜਿੱਧਰ ਤੁਸੀਂ ਕਰੋੜਾਂ ਵੇਸਟ ਕੀਤਾ, ਉਹਦੇ ਅਗੇਂਸਟ ਜੇ ਤੁਸੀਂ ਦੇਖੋ ਕਿ ਜੇ ਤੁਸੀਂ ਦਸ ਪੰਜ ਕਰੋੜ ਲਾ ਕੇ ਸ਼ਹਿਰ 'ਚ ਕੈਮਰੇ ਹੀ ਇੰਨੇ ਕੁ ਲਾ ਦਿਓ, ਚੋਰ ਨੂੰ ਡਰ ਰਹੇਗਾ, ਕੋਈ ਸੇਫਟੀ ਸਿਕਿਉਰਿਟੀ ਬਣ ਜਾਏਗੀ। ਇੱਕ ਹਿਊਮਨ ਬੀਇੰਗ ਹੈ, ਤੁਸੀਂ ਉਹ ਮੈਂ ਆ, ਸਾਨੂੰ ਬੇਸਿਕ ਨੀਡ ਸਾਡੀ ਕੀ ਹੈ? ਪਾਣੀ, ਬਿਜਲੀ, ਸਿਕਿਉਰਿਟੀ ਤੇ ਫਰੈਸ਼ ਏਅਰ, ਠੀਕ ਹੈ। ਇੱਥੇ ਫਰੈਸ਼ ਏਅਰ ਦੇ ਨਾਂ ਤੇ ਪੇੜ ਕੱਟੇ ਜਾਂਦੇ ਨੇ। ਕੋਈ ਪ੍ਰੂਨਿੰਗ ਕਰਨੀ ਹੈ ਜੀ, ਕਰਦੇ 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 ਸਾਰਾ ਪੇੜ ਕੱਟੀ ਜਾਂਦੇ ਨੇ, ਤੇ ਫਿਰ ਲਾਏ ਕਾਹਦੇ ਲਈ ਹੈ ਤੁਸੀਂ? ਠੀਕ ਹੈ। ਉਸ ਤੋਂ ਬਾਅਦ ਤੁਸੀਂ ਬਿਜਲੀ ਦਾ, ਤੁਹਾਨੂੰ ਮੈਂ ਆਲਰੇਡੀ ਦੱਸ ਚੁੱਕਾ ਕਿ ਬਿਜਲੀ ਦਾ ਇੱਥੇ ਕੀ ਹਾਲਤ ਕਰਦੇ ਨੇ। ਰੋਜ਼ ਦਿਨ 'ਚ ਪੰਜ ਤੋਂ ਸੱਤ ਵਾਰੀ ਬਿਜਲੀ ਜਾਂਦੀ ਹੈ ਔਰ ਪਤਾ ਨਹੀਂ ਕਦੋਂ ਆਣੀ ਹੈ। ਇਧਰੋਂ ਕੰਪਲੇਂਟ ਜਾਂਦੀ ਹੈ, ਇਧਰੋਂ ਮੈਸੇਜ ਆਉਂਦਾ ਕਿ ਜੀ it will be restored after shutdown. Does it make any sense? ਕੋਈ ਸੈਂਸ ਨਹੀਂ ਹੈ ਇਸ ਮੈਸੇਜ ਦੀ।
ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਵੀ ਬਿਜਲੀ ਦਾ ਝਪਕਾ ਵੀ ਨਹੀਂ ਵੱਜੇਗਾ।
ਤੁਹਾਡੇ ਸਾਹਮਣੇ ਰੋਜ਼ ਕਿੰਨੇ ਵੱਜਦੇ ਨੇ, ਆਪਣਾ ਰਿਕਾਰਡ ਕੱਢ ਕੇ ਦੇਖ ਲੈਣ ਕਿੰਨੀਆਂ ਕੰਪਲੇਂਟ ਜਾਂਦੀਆਂ ਦਿੰਦੀਆਂ, ਕਿਉਂ ਇੰਨੀ ਵਾਰੀ ਪਾਵਰ ਫੇਲ ਹੁੰਦੀ ਹੈ? ਕਿਆ ਆਪਾਂ ਅੱਜ ਚਾਂਦ ਤਾਰਿਆਂ ਤੇ ਪਹੁੰਚੀ ਜਾਂਦੇ ਹਾਂ, ਮਾਰਸ ਤੇ ਚਲੇ ਗਏ ਆਪਾਂ, ਆਪਾਂ ਪਾਵਰ ਸ਼ਟ ਡਾਊਨ ਨੂੰ ਇੱਕ ਕੰਟਰੋਲ ਨਹੀਂ ਕਰ ਸਕਦੇ ਕਿ ਇੱਕ ਵਾਰੀ ਜੇ ਪਾਵਰ ਸ਼ਟ ਡਾਊਨ ਹੋ ਰਹੀ ਹੈ, ਫਿਰ ਉਤੋਂ ਲੇਮ ਐਕਸਕਿਊਜ਼ ਅਸੀਂ ਬਣਾਉਂਦੇ ਹਾਂ ਕਿ ਜੀ ਓਹੋ ਉਧਰ ਤਾਂ ਪਾਵਰ ਦੇ ਵਿੱਚ ਲੋਕਾਂ ਨੇ ਓਵਰਲੋਡ ਕੀਤਾ ਹੋਇਆ। ਤੁਹਾਡੇ ਸਮਾਰਟ ਮੀਟਰ ਨੇ ਤੁਹਾਨੂੰ ਤਾਂ ਘਰ ਬੈਠੇ ਪਤਾ ਲੱਗਦਾ ਕਿੰਨੇ ਓਵਰਲੋਡ ਕੀਤਾ। ਉਹਦਾ ਚਲਾਨ ਕੱਟੋ, ਉਹਨੂੰ ਨੋਟਿਸ ਦਿਓ। ਤੁਸੀਂ ਇਸ ਤਰ੍ਹਾਂ ਦੇ ਕੰਮ ਕਰਦੇ ਹੋ ਕਿ ਪਬਲਿਕ ਸਵੇਰ ਤੋਂ ਲੈ ਕੇ ਰਾਤ ਤੱਕ ਆਪਣੇ ਸਿਸਟਮ 'ਚ ਪਰੇਸ਼ਾਨੀ ਹੋਈ ਰਹਿੰਦੀ ਹੈ ਕਿ ਕੋਈ you name the department. ਮੇਰਾ ਉੱਨੀ ਸੌ ਨੱਬੇ ਦਾ ਬਰਥ ਸਰਟੀਫਿਕੇਟ ਬਣਿਆ ਹੋਇਆ, ਮੇਰਾ ਬਰਥ ਤਾਂ ਉਸ ਤੋਂ ਵੀ ਪਿੱਛੇ ਹੈ। ਉਹਦੇ 'ਚ ਮਿਊਨਿਸਪੈਲਿਟੀ ਨੇ ਪੰਜਾਬੀ ਤੇ ਉਰਦੂ ਦੋ ਲੈਂਗੁਏਜ ਲਿਖੀ ਹੈ। ਮੈਂ ਇਹਨੂੰ ਕਹਿ ਰਿਹਾ ਕਿ ਮੈਨੂੰ ਇਹ ਇੰਗਲਿਸ਼ 'ਚ ਦੇ ਦਿਓ, ਉਹ ਕਹਿੰਦੇ ਜੀ ਇਹਨੂੰ ਉਰਦੂ ਨੂੰ ਟਰਾਂਸਲੇਟ ਕਰਾ ਕੇ ਲਿਆਓ। ਕਿਉਂ ਬਈ? ਮੈਂ ਤੁਹਾਨੂੰ ਕਿਹਾ ਸੀ ਉਰਦੂ 'ਚ ਬਣਾਓ। ਉੱਨੀ ਸੌ ਨੱਬੇ 'ਚ ਉਰਦੂ ਚੱਲਦੀ ਸੀ ਇੰਡੀਆ 'ਚ, ਪੰਜਾਬ 'ਚ, ਲੁਧਿਆਣੇ 'ਚ। ਤੁਸੀਂ ਉਰਦੂ 'ਚ ਬਣਾਉਂਦੇ ਹੋ ਔਰ ਪਬਲਿਕ ਨੂੰ ਦੌੜਾਉਂਦੇ ਹੋ ਕਿ ਜਾਓ ਜੀ ਕਿਸੇ ਮਸਜਿਦ 'ਚ ਜਾ ਕੇ ਕਹਿੰਦਾ ਜੀ ਟਰਾਂਸਲੇਟ ਕਰਾ ਲਿਆਓ। Are you serious? ਮਤਲਬ ਕਿਸ ਤਰ੍ਹਾਂ ਦੀ ਮਜ਼ਾਕ ਹੁੰਦੇ ਨੇ ਤੁਹਾਡੇ ਨਾਲ? ਕਿਸੇ ਡਿਪਾਰਟਮੈਂਟ 'ਚ ਤੁਸੀਂ ਚਲੇ ਜਾਓ, ਤੁਸੀਂ ਇਸ ਤਰ੍ਹਾਂ ਦੇ ਮਜ਼ਾਕ ਤੁਹਾਡੇ ਨਾਲ ਹੁੰਦੇ ਨੇ।
ਬਹੁਤ ਬਹੁਤ ਧੰਨਵਾਦ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਮੇਰਾ ਨਾਮ ਰਾਜਨ ਦਾਸ ਹੈ ਜੀ, ਮੈਂ ਗੁਰਦੇਵ ਨਗਰ ਤੋਂ ਰਹਿਣ ਵਾਲਾ ਹਾਂ। ਸਭ ਤੋਂ ਪਹਿਲਾਂ ਮੈਂ Ludhiana Live ਵਾਲਿਆਂ ਦਾ thanks ਕਰਦਾ, ਜਿਨ੍ਹਾਂ ਨੇ ਸਾਡੇ ਇਸ ਪ੍ਰੋਬਲਮ ਦੇ ਵਿੱਚ ਆ ਕੇ ਆਪਣਾ ਕੀਮਤੀ ਸਮਾਂ ਦਿੱਤਾ ਔਰ ਸਾਡੀ ਸਮੱਸਿਆਵਾਂ ਨੂੰ ਸੁਣਿਆ। ਔਰ ਮੈਂ ਇਹ ਚਾਹੂੰਗਾ ਕਿ ਇਹ ਸਮੱਸਿਆ ਸਾਡੀ ਸਾਰਿਆਂ ਤੱਕ ਪਹੁੰਚਾਈ ਜਾਏ। ਜਿਹੜੇ ਵੀ ਇਹਦੇ ਨਾਲ ਰਿਲੇਟਡ ਆਫਸਰਸ ਨੇ, ਰਿਲੇਟਡ ਜਿਹੜੇ ਗਵਰਨਮੈਂਟ ਦੇ ਇਹਦੇ ਸਿਸਟਮ ਹੈ, ਉਹ ਇਹਨੂੰ ਸੁਣਨ ਔਰ ਇਹਨੂੰ ਸਮਝਣ। ਸਮੱਸਿਆਵਾਂ ਤਾਂ ਮੇਰੇ ਸਾਰੇ ਦੋਸਤਾਂ ਨੇ, ਮੇਰੇ ਸਾਰੇ ਨੇਬਰਸ ਨੇ ਤੁਹਾਨੂੰ ਦੱਸਤੀਆਂ। ਸਮਾਧਾਨ ਕੀ ਹੈ? ਸਮਾਧਾਨ ਇੱਕ ਇਹੀ ਹੈ ਕਿ ਅਗਰ ਇੰਨੇ ਪੋਸ਼ ਏਰੀਆ ਦੇ ਵਿੱਚ ਜਿੱਥੇ ਟੋਟਲ ਬਿਜ਼ਨਸਮੈਨ ਰਹਿੰਦਾ, ਜਿਹਦੇ ਇੱਕ ਇੱਕ ਮਿੰਟ ਦੀ ਕੀਮਤ ਹੈ, ਅਗਰ ਉਹ ਇੱਕ ਮਿੰਟ ਵੀ ਉਹਦੀ ਈਮੇਲ ਬੰਦ ਹੁੰਦੀ ਹੈ, ਉਹਦੇ ਕਈ ਬਿਜ਼ਨਸ ਦੇ ਲਿੰਕ ਖਤਮ ਹੋ ਜਾਂਦੇ ਆ। ਬਿਜਲੀ ਦੀ ਤਾਰ ਕੱਟੀ ਜਾਣਾ ਪੰਜ ਹਜ਼ਾਰ ਦਾ ਖਰਚਾ ਹੋ ਸਕਦਾ, ਲੇਕਿਨ ਉਹਦਾ ਪੰਜ ਲੱਖ ਦਾ ਨੁਕਸਾਨ ਹੋ ਸਕਦਾ। ਉਹਦਾ ਇੱਕ ਬਿਜ਼ਨਸ ਦੀ ਡੀਲ ਅਗਰ ਘਟ ਜਾਂਦੀ ਹੈ, ਆਪਣੇ ਐਕਸਪੋਰਟ ਦਾ ਇੱਕ ਆਰਡਰ ਕੈਂਸਲ ਹੋ ਜਾਂਦਾ ਹੈ, ਕੋਈ ਇੱਕ ਪ੍ਰੋਬਲਮ ਆ ਜਾਂਦੀ ਹੈ। ਇਹ ਏਰੀਆ ਸਾਰਾ ਇੱਕ ਬਿਜ਼ਨਸਮੈਨ ਦਾ ਏਰੀਆ ਹੈ, ਇੱਥੇ ਇੱਕ ਇੱਕ ਮਿੰਟ ਦੀ ਵੈਲਿਊ ਹੈ। ਸੋ ਇੱਥੇ ਦੀ ਸਿਕਿਉਰਿਟੀ ਇਸ ਲਈ ਵੀ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਇੱਥੇ ਰੈਜ਼ੀਡੈਂਸ ਦਾ ਕੰਮ ਉਸ ਹਿਸਾਬ ਨਾਲ ਬਹੁਤ ਜ਼ਰੂਰੀ, ਸ਼ਹਿਰ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ ਇੱਥੇ ਦੇ ਲੋਕਾਂ ਦਾ। ਸੋ ਮੈਂ ਇੱਕ ਸਮਾਧਾਨ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਵੀ ਬੰਦਾ ਇੱਥੇ ਦਾ ਕੈਂਡੀਡੇਟ ਜਿਹੜਾ ਵੈਸਟ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦਾ, ਉਹ ਸਾਨੂੰ ਪਹਿਲਾਂ ਆ ਕੇ ਕਮਿਟਮੈਂਟ ਕਰੇ, ਰਿਟਨ ਦੇ ਵਿੱਚ ਦੇਵੇ ਕਿ ਮੈਂ ਇਸ ਪੂਰੇ ਨੂੰ ਗੇਟਡ ਕਰਾ ਕੇ ਦਊਂਗਾ, ਇਸ ਪੂਰੀ ਕਾਲੋਨੀ ਨੂੰ ਗੇਟਡ ਕਰਾ ਕੇ ਦਊਂਗਾ। ਕਰੀਬਨ ਦਸ ਬਾਰਾਂ ਸਾਡੇ ਗੇਟ ਹੋਣਗੇ। ਦਸ ਬਾਰਾਂ ਗੇਟਾਂ ਦਾ ਉਨਾ ਜ਼ਿਆਦਾ ਕੋਸਟ ਨਹੀਂ ਹੈ। ਅਗਰ ਆਪਾਂ ਸਾਰੇ ਗੇਟ ਲਗਵਾ ਦਈਏ ਔਰ ਗੇਟ ਰਾਤ ਨੂੰ ਬੰਦ ਹੋ ਜਾਣ, ਰਾਤੀ ਇੱਕ ਗੇਟ ਮੇਨ ਕਰ ਲਈਏ, ਦੋ ਗੇਟ ਮੇਨ ਕਰ ਦਈਏ, ਉੱਥੇ ਸਿਕਿਉਰਿਟੀ ਵਾਲਾ ਬੈਠ ਜਾਵੇ, ਇਹ ਏਰੀਆ ਪੂਰਾ ਸੁਰੱਖਿਅਤ ਹੋ ਸਕਦਾ। ਦੂਸਰੇ ਨੰਬਰ ਤੇ ਇਸ ਪੂਰੇ ਏਰੀਆ ਦੇ ਵਿੱਚ ਜਿੰਨੀਆਂ ਐਂਟਰੀਜ਼ ਨੇ, ਉਹਦੇ ਉੱਤੇ ਅਗਰ ਆਪਾਂ ਸੀਸੀਟੀਵੀ ਕੈਮਰਾਸ ਲਗਾ ਦਈਏ, ਸੀਸੀਟੀਵੀ ਕੈਮਰਾ ਦੀ ਜਿਹੜੀ ਰਿਕਾਰਡਿੰਗ ਹੈ ਉਹ ਪਬਲਿਕ ਦੇ ਵਿੱਚ ਗੁਰਨੇਮ ਗੁਰਦੇਵ ਨਗਰ ਦੇ ਹਰ ਪਬਲਿਕ ਦੇ ਮੋਬਾਈਲ 'ਤੇ ਹੋਣੀ ਚਾਹੀਦੀ ਹੈ, ਤਾਂ ਕਿ ਉਹ ਦੇਖ ਸਕੇ ਕਿ ਕਿਹੜਾ ਵੀ ਅਣਪਛਾਤਾ ਬੰਦਾ ਇੱਥੇ ਆ ਰਿਹਾ ਵਾ ਔਰ ਕੀ ਇੱਥੇ ਆਪਾਂ ਦੇਖ ਸਕਦੇ ਹਾਂ, ਆਪਾਂ ਸਿਕਿਉਰਿਟੀ ਦੇ ਬਾਰੇ ਆਪਾਂ ਕਰ ਸਕਦੇ ਹਾਂ। ਸੋ ਮੇਰੀ ਰਿਕੁਐਸਟ ਇੱਕ ਸ਼ਾਰਟ ਦੇ ਵਿੱਚ ਇਹੀ ਹੈ ਕਿ ਜਿਹੜਾ ਵੀ ਕੈਂਡੀਡੇਟ ਇੱਥੋਂ ਲੜਨਾ ਚਾਹੁੰਦਾ, ਉਹ ਆਪਣੇ ਅਖਬਾਰਾਂ 'ਚ ਫੋਟੋਆਂ ਦੇਣ ਦੀ ਬਜਾਏ ਜਾਂ ਵੱਡੇ ਵੱਡੇ ਪੋਸਟਰ ਲਗਾਉਣ ਦੀ ਬਜਾਏ ਸਾਨੂੰ ਆ ਕੇ ਮਿਲੇ। ਅਸੀਂ ਇੱਥੇ ਬੈਠੇ ਹਾਂ, ਇਹਦੇ ਨਾਲ ਸਾਡੇ ਨਾਲ ਆ ਕੇ ਗੱਲ ਕਰੇਗੀ ਵੀ ਰਾਜਨ ਜੀ, ਆਪਾਂ ਇਹਦਾ ਹੱਲ ਕੀ ਕਰ ਕਰ ਸਕਦੇ ਹਾਂ। ਸਿਰਫ ਆਪਾਂ ਇਹਦਾ ਇੱਕ ਪ੍ਰੋਪੋਗੰਡਾ ਨਹੀਂ ਕਰਨਾ, ਨਾ ਆਪਾਂ ਸਰਕਾਰ ਦੀ ਬੁਰਾਈ ਕਰ ਰਹੇ ਹਾਂ, ਨਾ ਆਪਾਂ ਕਿਸੇ ਦੀ ਬੁਰਾਈ ਕਰ ਰਹੇ ਹਾਂ। ਮਸਲੇ ਦਾ ਹੱਲ ਹੋਣਾ ਚਾਹੀਦਾ। ਦੋ ਚੀਜ਼ਾਂ ਤੁਹਾਡੇ ਕੋਲ ਮੰਗੀਆਂ ਨੇ। ਅਗਰ ਸੀਸੀਟੀਵੀ ਕੈਮਰਾ ਲੱਗ ਸਕਦਾ, ਵੱਧ ਤੋਂ ਵੱਧ ਦੋ ਚਾਰ ਪੰਜ ਦਸ ਲੱਖ ਰੁਪਏ ਦਾ ਖਰਚਾ ਹੋਏਗਾ। ਗੇਟ ਹੋਣਗੇ, ਪੰਜ ਦਸ ਲੱਖ ਰੁਪਏ ਦਾ ਖਰਚਾ ਹੋਏਗਾ। ਇੰਨੇ ਪੈਸੇ ਆਪਾਂ ਪੋਸਟਰਾਂ ਤੇ ਲਗਾ ਦਿੰਦੇ ਹਾਂ, ਇੰਨੇ ਪੈਸੇ ਆਪਾਂ ਸਟਿੱਕਰਾਂ ਤੇ ਲਗਾ ਦਿੰਦੇ ਹਾਂ। ਇਹ ਪਬਲਿਕ ਇੱਥੇ ਦੀ ਜਿਹੜੀ ਤੁਹਾਡੇ ਨਾਲ ਖੜੀ ਹੈ, ਜਿਹੜਾ ਕੈਂਡੀਡੇਟ ਸਾਡੇ ਨਾਲ ਸਪੋਰਟ ਕਰੇਗਾ, ਸਾਡੇ ਲਈ ਕੰਮ ਕਰੇਗਾ, ਅਸੀਂ ਉਹਦੇ ਨਾਲ ਸਾਰਾ ਗੁਰਦੇਵ ਨਗਰ ਉਹਦੇ ਨਾਲ ਪੂਰਾ ਜ਼ੋਰ ਸ਼ੋਰ ਲਗਾ ਕੇ ਉਹਦੇ ਨਾਲ ਆਪਾਂ ਖੜੇ ਹਾਂ ਜੀ।
ਠੀਕ ਹੈ ਜੀ।